ਅਗਲੀਆਂ ਖਬਰਾਂ ਵੱਲ ਚੱਲੀਏ। ਅੱਜ N P R ਨੇ ਅਹ, ਕਾਫੀ ਵੱਡੀ Report ਛਾਪੀ ਆ ਵੀ ਜਿਹੜੀ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਆ, ਉਹ ਕਹਿ ਤਾਂ ਇਹ ਰਹੀ ਆ ਵੀ ਅਸੀਂ Trucking ਨੂੰ ਸੇਫਰ ਬਣਾ ਰਹੇ ਆ, ਪਰ ਅਹ, ਬਹੁਤ ਸਾਰੇ ਲੋਕ ਇਸ ਨੂੰ ਇੱਕ ਤਰ੍ਹਾਂ ਦੇ ਨਾਲ ਇਮੀਗ੍ਰੇਸ਼ਨ ਰੇਡ ਵੱਲੋਂ ਵਜੋਂ ਜਿਹੜੇ ਆ ਤੱਕ ਰਹੇ ਹੈਗੇ ਆ। ਸੋ ਇਹਦੇ ਵਿੱਚ ਮੋਸਟਲੀ ਉਹਨਾਂ ਨੇ ਜਿਹੜੇ ਪੰਜਾਬੀ ਟਰੱਕਰਸ ਆ, ਉਹਨਾਂ ਦੀ ਸਟੋਰੀ ਰਨ ਕੀਤੀ ਆ, ਖਾਸ ਕਰਕੇ ਹਰਜਿੰਦਰ ਸਿੰਘ ਨੂੰ ਲੈ ਕੇ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਇਹ ਕਿਹਾ ਵੀ ਹਰਜਿੰਦਰ ਸਿੰਘ ਇਲੀਗਲ ਸੀਗਾ, California ਦੇ ਗਵਰਨਰ ਨੇ ਜਿਹੜਾ ਉਹਨਾਂ ਨੂੰ ਲਾਇਸੈਂਸ ਦਿੱਤਾ ਅ, ਉਹ ਵੈਲਿਡ ਨਹੀਂ ਸੀ, ਜਦ ਕਿ ਸਾਰਿਆਂ ਨੂੰ ਪਤਾ ਵੀ ਹਰਜਿੰਦਰ ਸਿੰਘ ਦੇ ਕੋਲ ਵਰਕ ਪਰਮਿਟ ਸੀ, ਵੈਲਿਡ ਵਰਕ ਪਰਮਿਟ ਸੀ, ਵੈਲਿਡ ਉਹਦੇ ਕੋਲ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਸੀ ਅ, ਤੇ ਹਜੇ ਉਹਨਾਂ ਨੇ ਜਿਹੜਾ ਆ ਗਿਲਟੀ ਪਲੀਆ ਨਹੀਂ ਕੀਤਾ ਜਿਹੜੇ ਤਿੰਨ ਕਾਊਂਟ ਆਫ ਵਹੀਕਲ ਹੋਮੋਸਾਈਡ ਤੇ ਹੈਗੇ ਆ। ਤੇ ਟਰਾਂਸਪੋਰਟੇਸ਼ਨ ਸੈਕਟਰੀ ਜਿਹੜਾ ਸ਼ਾਨ ਡਫੀ ਆ, ਉਹਨਾਂ ਨੇ ਇਮੀਡੀਏਟਲੀ ਜਿਹੜਾ ਰੂਲ ਬਣਾ ਦਿੱਤਾ ਵੀ ਦੇਖੋ ਜੀ, ਇਹ ਜਿਹੜੀ ਪ੍ਰੋਸੈਸ ਆ ਹੰਡਰਡ ਪਰਸੈਂਟ ਬ੍ਰੋਕਨ ਹੈਗੀ ਆ। California ਨੇ ਅ, ਜਿਹੜੇ ਝੂਠੇ ਲਾਇਸੈਂਸ ਬਿਨਾਂ ਗਲਤੀ ਦੇ ਨਾਲ ਇਸ਼ੂ ਕੀਤੇ ਹੈਗੇ ਆ, California ਦੇ ਮਨੀ ਨੂੰ ਵੀ ਜਿਹੜਾ ਰੋਕ ਲਿਆ ਗਿਆ, ਬਿਲੀਅਨਸ ਆਫ ਡਾਲਰ। ਇਹਦੇ ਵਿੱਚ ਉਹਨਾਂ ਨੇ ਇੱਕ ਆਪਣੇ ਪੰਜਾਬੀ ਨੌਜਵਾਨ ਪਵਨ ਸਿੰਘ, ਉਹਨਾਂ ਦੀ ਇੰਟਰਵਿਊ ਲਾਈ ਆ N P R ਵਾਲਿਆਂ ਨੇ, ਅ, ਜੋ Trucking ਕੰਪਨੀ ਓਨ ਕਰਦਾ ਨਾਰਦਰਨ ਵਰਜੀਨੀਆ ਦੇ ਵਿੱਚ। ਉਹਨਾਂ ਨੇ ਇਹ ਕਿਹਾ ਵੀ ਅ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਵੀ ਹਰਜਿੰਦਰ ਸਿੰਘ ਦਾ ਐਕਸੀਡੈਂਟ ਹੋਇਆ, ਪਰ Trucking 'ਚ ਬਹੁਤ ਐਕਸੀਡੈਂਟ ਹੁੰਦੇ ਆ, ਵੀ ਸਾਨੂੰ ਜਿਹੜੇ ਸਕੂਲ ਆ ਉਹਨਾਂ ਦੇ ਪਿੱਛੇ ਜਾਣਾ ਚਾਹੀਦਾ ਹੈਗਾ, ਜਿਹੜੀ ਟ੍ਰੇਨਿੰਗ। ਕਹਿੰਦੇ ਭਈ ਅ, ਤੁਸੀਂ ਇੱਕ ਇੱਕ ਕਮਿਊਨਿਟੀ ਨੂੰ ਨਹੀਂ ਦੋ ਐਕਸੀਡੈਂਟ ਕਰਕੇ ਜਿਹੜਾ ਆ ਪੁੱਲ ਕਰਕੇ ਜਿਹੜਾ ਉਹਨਾਂ ਨੂੰ ਅ, ਜਿਹੜਾ ਇੱਕ ਤਰ੍ਹਾਂ ਨਾਲ ਬਦਨਾਮ ਕਰ ਸਕਦੇ ਹੋ। ਜਿਸ ਤਰ੍ਹਾਂ ਆਪਾਂ ਪਿਛਲੇ ਸਮੇਂ 'ਚ ਵੀ ਕਹਿੰਦੇ ਰਹੇ ਹਾਂ ਵੀ ਹਰ ਸਾਲ ਪੰਦਰਾਂ ਹਜ਼ਾਰ ਟਰੱਕਰਸ ਦੇ ਐਕਸੀਡੈਂਟ ਹੁੰਦੇ ਹੈਗੇ ਆ। ਸੋ ਉਹ ਇਹ ਕਹਿੰਦੇ ਮੈਟਰ ਨਹੀਂ ਕਰਦਾ ਵੀ ਤੁਸੀਂ ਜਿਹੜੇ ਫੋਰਨ ਬੋਰਨ ਡਰਾਈਵਰ ਆ ਜਾਂ ਜਿਹੜੇ ਇੱਥੇ ਦੇ ਬੋਰਨ ਡਰਾਈਵਰ ਹੈਗੇ ਆ, ਅ, ਉਹਨਾਂ ਦੇ ਐਕਸੀਡੈਂਟ ਜ਼ਿਆਦੇ ਹੁੰਦੇ ਆ, ਇੱਥੇ ਵਾਲਿਆਂ ਦੇ ਘੱਟ ਹੁੰਦੇ ਆ। ਕਹਿੰਦੇ ਵੀ ਟ੍ਰੇਨਿੰਗ ਤੇ ਸਾਰਾ ਜਿਹੜਾ ਡਿਪੈਂਡ ਕਰਦਾ ਹੈਗਾ। ਪ੍ਰੋਬਲਮ ਕੀ ਆ ਵੀ ਬਹੁਤ ਸਾਰੇ ਜਿਹੜੇ ਪੰਜਾਬੀ ਆ ਆਪਣੇ, ਉਹ ਨਾਰਦਰਨ ਇੰਡੀਆ ਤੋਂ ਆਉਂਦੇ ਆ ਤੇ ਅ, ਸਿੱਖਾਂ ਦੀ ਕਹਿੰਦੇ ਵੀ ਨਾਰਥ ਅਮਰੀਕਨ Trucking ਇੰਡਸਟਰੀ ਦੇ ਵਿੱਚ ਬਹੁਤ ਵੱਡੀ ਪ੍ਰੈਜ਼ੈਂਸ ਹੈਗੀ ਆ। ਸੋ ਅਸੀਂ ਈਜ਼ੀਲੀ ਰਿਕੋਗਨਾਈਜ਼ ਇਸ ਕਰਕੇ ਹੋ ਜਾਂਦੇ ਆ ਕਿਉਂਕਿ ਅਸੀਂ ਦਸਤਾਰਾਂ ਸਜਾਈਆਂ ਆ ਤੇ ਸਾਡੇ ਦਾੜੀਆਂ ਹੈਗੀਆਂ ਆ, ਅ, ਤੇ ਲੋਕਾਂ ਨੂੰ ਲੱਗਦਾ ਵੀ ਇਹ ਸਾਰੇ ਇਹ ਜਿਹੜੀ Trucking ਇੰਡਸਟਰੀ ਆ ਵੀ ਸ਼ਾਇਦ ਟੋਟਲੀ ਪੰਜਾਬੀਆਂ ਨੇ ਜਿਹੜੀ ਕੰਟਰੋਲ ਕਰ ਲਈ ਹੈਗੀ ਆ। ਕਸੈਂਡਰਾ ਜ਼ਿਮਰ ਬੋਂਗ ਇੱਕ ਇਮੀਗ੍ਰੇਸ਼ਨ ਪਾਲਿਸੀ ਦੇ ਐਨਾਲਿਸਟ ਹੈਗੇ ਆ ਨਿਸਕਾਨਿਨ ਸੈਂਟਰ ਦੇ। ਅ, ਉਹ ਕਹਿੰਦੇ ਵੀ ਅ, ਇੱਕ ਤਰ੍ਹਾਂ ਦੇ ਨਾਲ ਮੈਂ ਤਾਂ ਇਸ ਨੂੰ ਇਮੀਗ੍ਰੇਸ਼ਨ ਰੇਡ ਸਮਝ ਰਿਹਾ ਬਾਈ ਅਨਦਰ ਨੇਮ। ਟਰੰਪ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਕਹਿੰਦੇ ਵੀ ਐਮਰਜੈਂਸੀ ਰੂਲ ਬਣਾਇਆ ਗਿਆ ਆ, ਉਹਦੇ ਮੁਤਾਬਕ ਤਾਂ ਦੋ ਲੱਖ ਦੇ ਕਰੀਬ ਜਿਹੜੇ ਇਮੀਗ੍ਰੈਂਟ ਟਰੱਕਰਸ ਆ, ਉਹਨਾਂ ਦੇ ਉੱਤੇ ਅਸਰ ਪਊਗਾ। ਫੈਡਰਲ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਉਹਨਾਂ ਸਟੇਟਾਂ ਨੂੰ ਜਿਹੜੀ ਪਨਿਸ਼ ਕਰ ਰਹੀ ਹੈਗੀ ਆ ਜਿੱਥੇ ਇਹ ਲਾਇਸੈਂਸ ਇਸ਼ੂ ਕੀਤੇ ਗਏ ਆ। California ਨੇ ਆਲਰੇਡੀ ਸਤਾਰਾਂ ਹਜ਼ਾਰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਰੀਵੋਕ ਵੀ ਕਰ ਲਏ ਹੈਗੇ ਆ।
ਹਾਲਾਂਕਿ ਉਹਦਾ ਜਿਹੜਾ ਕੇਸ ਵੀ ਜਿਹੜਾ ਫਾਈਲ ਕਰ ਦਿੱਤਾ ਗਿਆ। D O T ਨੇ ਪਚੱਤਰ ਮਿਲੀਅਨ ਡਾਲਰ ਫੈਡਰਲ ਫੰਡਿੰਗ ਪੈਂਸਿਲਵੇਨੀਆ ਦੀ ਵੀ ਰੋਕ ਲਈ ਆ, ਪਹਿਲਾਂ California ਦੀ ਰੋਕੀ ਸੀ। ਸੋ ਜ਼ਿਮਰ ਬੋਂਗ ਇਹ ਕਹਿੰਦੇ ਆ ਵੀ ਅ, ਮੈਨੂੰ ਨਹੀਂ ਲੱਗਦਾ ਵੀ ਇਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਪਬਲਿਕ ਸੇਫਟੀ ਦਾ ਬੈਨੀਫਿਟ ਆ। ਈਵਨ ਕਹਿੰਦੇ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਦੀ ਜਿਹੜੀ ਖੁਦ ਦੀ ਆਡਿਟ ਆ ਸੇਫਟੀ ਡਾਟਾ ਤੇ, ਉਹਦੇ 'ਚ ਕੋਈ ਐਵੀਡੈਂਸ ਨਹੀਂ ਪਾਇਆ ਗਿਆ ਵੀ ਟਰੱਕਰ ਜਿਹੜਾ ਆ ਉਹ ਕਿਹੜੇ ਮੁਲਕ ਦਾ ਹੈਗਾ ਆ, ਅ, ਕਿੱਥੇ ਦਾ ਉਹਦਾ ਓਰੀਜਨ ਹੈਗਾ ਤੇ ਉਹਦਾ ਕਿੱਦਾਂ ਦਾ ਜਿਹੜਾ ਡਰਾਈਵਿੰਗ ਰੈਕੋਰਡ ਆ ਤੇ ਕਿੱਦਾਂ ਉਹਦਾ ਜਿਹੜਾ ਅਸਰ ਪੈ ਰਿਹਾ ਹੈਗਾ। ਕਹਿੰਦਾ ਜਦ ਇਹਨਾਂ ਕੋਲ ਡਾਟਾ ਹੀ ਨਹੀਂ ਹੈ, ਇਹ ਤਾਂ ਫਿਰ ਤੁ- ਤੁਸੀਂ ਬਿਨਾਂ ਕਿਸੇ ਗੱਲ ਤੋਂ ਜਿਹੜਾ ਬਦਨਾਮ ਕਰ ਰਹੇ ਹੈਗੇ ਆ। ਉਹ ਕਹਿੰਦੇ ਵੀ ਜਦੋਂ ਮੈਂ ਨਵੇਂ ਰੂਲ ਦੇ ਉੱਤੇ ਦੇਖਦਾ ਹੈਗਾ, ਅ, ਜਿਸ ਹਿਸਾਬ ਦੇ ਨਾਲ ਇਹ ਲਿਖਿਆ ਗਿਆ, ਅ, ਇਹ ਕਹਿੰਦੇ ਵੀ ਇੱਕ ਤਰ੍ਹਾਂ ਨਾਲ ਉਹਨਾਂ ਦੀ ਕਲੀਅਰ ਇੰਟੈਂਸ਼ਨ ਆ ਫੈਡਰਲ ਗਵਰਨਮੈਂਟ ਦੀ ਵੀ ਜਿਹੜੇ ਇਮੀਗ੍ਰੈਂਟ ਡਰਾਈਵਰਸ ਆ ਉਹਨਾਂ ਨੂੰ ਕੰਮ ਤੋਂ ਬਾਹਰ ਕੱਢਿਆ ਗਏ ਕੱਢਿਆ ਜਾਏ। ਇਹ ਜ਼ਿਮਰ ਬੋਂਗ ਜੋ ਆ ਉਹ ਦੱਸ ਰਹੇ ਹੈਗੇ ਆ। ਹੁਣ ਕੁਝ ਪੈਨਲ ਆਫ ਜੱਜਸ ਜਿਹੜੇ ਹੈਗੇ D C Circuit Court of Appeal ਦੇ, ਅ, ਉਹਨਾਂ ਦਾ ਵੀ ਜਿਹੜਾ ਅ, ਕਹਿੰਦੇ ਵੀ ਆਪਣਾ ਓਨ ਕੰਸਰਨ ਹੈਗਾ about emergency rule blocking it temporarily while the court weighs a legal challenge। ਪਰ ਟਰੰਪ ਐਡਮਿਨਿਸਟ੍ਰੇਸ਼ਨ ਇਸ ਰੂਲ ਨੂੰ ਪਰਮਾਨੈਂਟ ਬਣਾਉਣਾ ਚਾਹੁੰਦਾ ਹੈਗਾ। ਸੋ N P R ਨੇ ਇਹ ਕਾਫੀ ਵੱਡੀ ਰਿਪੋਰਟ ਛਾਪੀ ਹੈਗੀ ਆ। ਸੋ ਜੇ ਕਿਸੇ ਨੇ ਪੜ੍ਹਨੀ ਹੋਈ, ਇਹਦਾ ਹੈਡਿੰਗ ਮੈਂ ਦੱਸ ਦਿੰਦਾ, ਅੱਜ ਦਾ ਹੀ ਆ, "The D O T says it wants to make the trucking safer, but some see an immigration raid."
ਜੀ ਬਿਲਕੁਲ, ਸੋ ਕਲੀਅਰਲੀ ਇਸ ਦੇ ਵਿੱਚ ਉਹਨਾਂ ਨੇ ਜਿਹੜਾ ਉਹ ਦੱਸਿਆ ਵੀ ਪਿੱਛੇ ਇਸ ਦੇ ਕੀ ਜਿਹੜਾ ਉਹ ਚੱਲ ਰਿਹਾ ਹੋ ਸਕਦਾ ਹੈ।